ਖੜੇ ਆ ਚਲੇਸ਼ਵਰ ਧਾਮ ਦੇ ਮੰਦਿਰ ਸੋ ਪ੍ਰਾਤਨ ਮੰਦਿਰ ਹੈ ਤੇ ਅੱਜ ਤਸਵੀਰਾਂ ਵੀ ਦਿਖਾਵਾਂਗੇ ਕਿ ਕੁੱਲੀ ਕੁੱਲੀ ਪਰਿਵਾਰ ਆਮ ਪਾਰਟੀ ਦੀ ਸਾਰੀ ਜਰੀਏ ਟੀਮ ਇੱਥੇ ਖੜੀ ਏ ਤੇ ਉਹਨਾਂ ਨੇ ਪ੍ਰਣ ਲਿਆ ਏ ਕਿਦਨ ਤੋਂ ਸੁਪਰੀਮੋ ਜਰੀਏ ਨੇ ਫੜੇ ਗਏ ਨੇ ਉਦੋਂ ਤੋਂ ਹੀ ਜਰਾਏ ਇਹਨਾਂ ਨੇ ਪ੍ਰਣ ਕੀਤਾ ਏ ਕਿ ਚੱਪਲ ਨਹੀਂ ਪਾਣੀ ਸੈਂਡਲ ਨਹੀਂ ਪਾਣੇ ਤੇ ਬੂਟ ਨਹੀਂ ਪਾਣੇ ਅੱਜ ਉਹਨਾਂ ਨੇ ਹਵਨਜਗ ਵੀ ਕਰਵਾਇਆ ਚਲੇਸ਼ਵਰ ਧਾਮ ਦੇ ਮੰਦਿਰ ਦੇ ਵਿੱਚ ਤੇ ਨਾਲ ਦੀ ਨਾਲ ਉਹਨਾਂ ਨੇ ਅਪੀਲ ਵੀ ਕੀਤੀ ਏ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਜਰੀਏ ਰਿਹਾ ਹੋਣਾ ਚਾਹੀਦਾ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਉਹਨਾਂ ਦੀ ਲੰਬੀ ਉਮਰ ਵਾਸਤੇ ਕਿ ਉਹਨਾਂ ਦੀ ਰਿਹਾਈ ਵਾਸਤੇ ਜਰੀਏ ਇਹ ਪ੍ਰਨ ਕੀਤਾ ਏ ਰਕੇਸ਼ ਕੁਮਾਰ ਤੁਲੀ ਬਟਾਲੇ ਤੋਂ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਸਾਰੀ ਦੀ ਸਾਰੀ ਸਮੁੱਚੀ ਟੀਮ ਦੇ ਜਰੀਏ ਇੱਥੇ ਖੜੀ ਏ ਚਟਾਨ ਵਾਂਗ ਉਹਨਾਂ ਦੇ ਨਾਲ ਖੜੀ ਏ ਘਰ ਘਰ ਕੇਜਰੀਵਾਲ ਉਹਨਾਂ ਵੱਲੋਂ ਕਹਿਣਾ ਗਿਆ ਏ ਆਪਾਂ ਗੱਲਬਾਤ ਵੀ ਕਰਦੇ ਆਂ ਕੀ ਕਹਿਣਾ ਦਾ જય ਸ਼ੰਕਰ ਜਾ ਪੁਲਿਸ ਹੈ ਕਿ ਕੀ ਨਾਮ ਦੇ ਮੈਨਰ ਕੇਸ ਟਵਾਰ ਤੁਲੀ ਤੁਲੀ ਸਾਹਿਬ ਕਿੱਦਾਂ ਦੇਖਦੇ ਹੋ ਕਿ ਜਿੱਦਨ ਤੋਂ ਹੀ ਉਹਨਾਂ ਦੀ ਜਿਹੜੀ ਅਰੈਸਟ ਹੋਈ ਹੈ ਉਸ ਦਿਨ ਤੋਂ ਤੁਸੀਂ ਇੱਕ ਪ੍ਰਣ ਕੀਤਾ ਨੰਗੇ ਪੈਰੀ ਬੂਟ ਨਹੀਂ ਪਾਣੇ ਸੈਂਡਲ ਨਹੀਂ ਪਾਣੇ ਕੀ ਕਹਿਣਾ ਚਾਹੁੰਦੇ ਹੋ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਆ ਜਿੰਨੀ ਡੇਟ ਤੱਕ ਮੇਰੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜੇਲ੍ਹ ਤੋਂ ਰਿਹਾ ਨਹੀਂ ਹੁੰਦੇ ਜੀ ਉਨੀ ਡੇਟ ਤੱਕ ਨਾ ਸੈਂਡਲ ਨਾ ਚੱਪਲ ਨਾ ਇਹ ਮੈਂ ਜੁੱਤਾ ਪਾਉਂਗਾ ਜੀ ਤੇ ਮੈਂ ਆਪਣੀ ਭੈਣ ਸੁਨੀਤਾ ਕੇਜਰੀਵਾਲ ਸਾਹਿਬ ਦੇ 24 ਘੰਟੇ ਆਪਾਂ ਦੇ ਨਾਲ ਖੜੇ ਆ ਤੇ ਅਸੀਂ ਉਹਨਾਂ ਦੀ ਵੀ ਚੰਗੀ ਸਿਹਤ ਮੰਗਦੇ ਆ ਸੋ ਅੱਜ ਹਵਨ ਜਗ ਵੀ ਕਰਾਇਆ ਗਿਆ ਕੀ ਪ੍ਰਣ ਕੀਤਾ ਗਿਆ ਹੋਰ ਵੀ ਕਹਿੰਦੇ ਕਿ ਨਾਲ ਕਿਹਾ ਗਿਆ ਜੀ ਆਪਾਂ ਵਰਤ ਵੀ ਰੱਖਿਆ ਜਾਊਗਾ ਕੀ ਕਹਿਣਾ ਚਾਹੁੰਦੇ ਅੱਜ ਸਾਰੇ ਮੇਰੀ ਜਿੰਨੀ ਮੇਰੀ ਟੀਮ ਆ ਆਮ ਪਾਰਟੀ ਦੇ ਵਲੰਟੀਅਰ ਸਾਹਿਬਾਨ ਨੇ ਸਾਰੇ ਆਪਾਂ ਸیرے 4 ਵਜੇ ਇੱਥੇ ਆਪਾਂ ਸ਼੍ਰੀ ਅਚਲ ਸਾਹਿਬ ਭੋਲੇ ਸ਼ੰਕਰ ਜੀ ਮਹਾਰਾਜ ਜੀ ਤੇ ਸ਼੍ਰੀ ਗੁਨਾਨ ਦੇਵ ਜੀ ਦੇ ਚਰਨਾਂ ਚ ਆਏ ਹੋਏ ਆ ਤੇ ਆਪਾਂ ਸਵੇਰ ਮਹਾਜਗ ਵੀ ਕਰਵਾਇਆ ਗਿਆ ਵਾ ਇਸੇ ਕਰਕੇ ਕਰਵਾਇਆ ਗਿਆ ਵਾ ਕਿ ਸਾਡੇ ਜਿਹੜੇ ਸੁਪਰੀਮੋ ਸ਼੍ਰੀ ਅਰਵਿੰਦ ਕੇਜੀਵਾਲ ਸਾਹਿਬ ਨੇ ਉਹਨਾਂ ਦੀ ਚੰਗੀ ਸਿਹਤ ਵਾਸਤੇ ਤੇ ਉਹਨਾਂ ਦੀ ਛੇਤੀ ਨੂੰ ਛੇਤੀ ਲਈ ਹੈ। ਸੋ ਟੀਮ ਸਾਰੀ ਨਾਲ ਖੜੀ ਏ। ਟੀਮ ਸਾਰੀ ਨਾਲ ਸਵੇਰੇ 4 ਵਜੇ ਆਪਾਂ ਆਏ। ਸੋ ਅਗਲਾ ਪ੍ਰਣ ਕੀ ਹੋਏਗਾ? ਤੁਸੀਂ ਤਾਂ ਕਹਿ ਦਿੱਤਾ ਕਿ ਵਰਤ ਵੀ ਰੱਖਿਆ ਜਾ। ਉਹ ਵਰਤ ਕਿੰਨੀ ਦੇਰ ਰੱਖਿਆ ਜਾਊਗਾ? ਵਰਤ ਆਪਾਂ ਸਵੇਰ ਤੋਂ ਲੈ ਕੇ ਤੇ ਸ਼ਾਮ ਤੱਕ ਰੱਖਿਆ। ਇੱਕ ਦਿਨ ਦਾ ਵਰਤ। ਤੁਹਾਡੇ ਵੱਲੋਂ ਸਾਰੀ ਟੀਮ ਵੱਲੋਂ ਸਾਰੀ ਟੀਮ ਵੱਲੋਂ ਸਾਰੀ ਟੀਮ ਨੇ ਵਰਤ ਰੱਖਿਆ। ਸਾਡੀ ਪਟਾਰੇ ਦੇ ਜਿੰਨੀ ਸਮੁੱਚੀ ਟੀਮ ਆ ਨਾ ਆਮ ਆਦਮੀ ਪਾਰਟੀ ਦੀ ਸਾਰਿਆਂ ਹੀ ਸਵੇਰ ਦਾ ਵਰਤ ਰੱਖਿਆ ਵਾ ਇੱਕ ਦਿਨ ਦਾ ਵਰਤ ਰੱਖਿਆ ਵਾ ਆਪਾਂ ਸ਼ਾਮ ਤੱਕ ਅਨਗ੍ਰੈਂਡ ਨਹੀਂ ਕਰਨਾ ਸੋ ਹੋਰ ਵੀ ਮੈਂਬਰ ਮੌਜੂਦ ਨੇ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ ਕੀ ਕਹਿਣਾ ਸੋ ਨਮਸਕਾਰਤਾ ਜੀ ਨਮਸਕਾਰ ਕੀ ਨਾਮ ਦੇ ਅਰੁਣ ਸੋਨਨੀ ਅਰੁਣ ਜੀ ਕਿੱਦਾਂ ਦੇਖਦੇ ਹੋ ਸਮੁੱਚੀ ਟੀਮ ਸਵੇਰੇ 4 ਵਜੇ ਤੋਂ ਆਣ ਕੇ ਇੱਥੇ ਨਤਮਸਤਕ ਹੋਈ ਏ ਤੇ ਨਾਲ ਦੀ ਨਾਲ ਹਵਨ ਜਗ ਵੀ ਕੀਤਾ ਤੇ ਪ੍ਰਣ ਕੀਤਾ ਗਿਆ ਕਿ ਆਪਾਂ ਇੱਕ ਦਿਨ ਦਾ ਪੂਰਾ ਵਰਤ ਰੱਖਿਆ ਜਾਏਗਾ ਦੇਖੋ ਜੀ ਇਹ ਜਿਹੜਾ ਪ੍ਰਾਨ ਹੈ ਪੂਰੀ ਟੀਮ ਵੱਲੋਂ ਆ ਸਾਡੇ ਰਕੇਸ਼ ਕੁਮਾਰ ਤੁਲੀ ਜੀ ਨੇ ਹਮਨੇ ਯੱਗ ਵੀ ਕਰਵਾਇਆ ਪੂਰੀ ਟੀਮ ਨੂੰ ਨਾਲ ਲੈ ਕੇ ਪੂਰੀ ਟੀਮ ਇੱਥੇ ਨਤਮਸਤਕ ਹੋਈ ਹੈ ਜੀ ਇਹ ਸਮੰਦਾ ਮੇਨ ਜਿਹੜਾ ਕਾਰਨ ਆ ਹੋਇਹੀ ਹੈ ਕਿ ਜਿਹੜਾ ਅਨਿਆਏ ਦੇਸ਼ ਦੇ ਵਿੱਚ ਦਿਨ ਬਾ ਦਿਨ ਵੱਧਦਾ ਜਾ ਰਿਹਾ ਜਿਹੜੀ ਆਵਾਜ਼ ਜਿਹੜੀ ਇਨਸਾਫ ਲਈ ਚੁੱਕੀ ਜਾਂਦੀ ਉਹ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਗਵਰਨਮੈਂਟ ਵੱਲੋਂ ਕਿਸੇ ਨਾ ਕਿਸੇ ਬਾਹਨੇ ਉਹਨੂੰ ਦਬਾ ਪਾਇਆ ਜਾਂਦਾ ਕਿ ਉਹ ਆਵਾਜ਼ ਜਿਹੜੀ ਦੱਬੀ ਜਾਏ ਪਰ ਜੇ ਅਸੀਂ ਇਤਿਹਾਸ ਫੋਲ ਕੇ ਵੇਖੀਏ ਕਿ ਜਦੋਂ ਸ਼ਹੀਦ ਆਜ਼ਮ ਭਗਤ ਸਿੰਘ ਉਹਨਾਂ ਨੂੰ ਜੇਲ੍ਹ ਚ ਪਾਇਆ ਗਿਆ ਸੀ ਫਾਂਸੀ ਦਾ ਹੁਕਮ ਸੁਣਾਇਆ ਗਿਆ ਸੀ ਗੋਰੀਆ ਨੇ ਤਾਂ ਇਹ ਸੋਚਿਆ ਸੀ ਕਿ ਇਹਨੇ ਆਵਾਜ਼ ਚੁੱਕੀ ਹੈ ਤੇ ਇਹਨੂੰ ਖਤਮ ਕਰ ਦਿਓ ਤੇ ਆਵਾਜ਼ ਨੱਪੀ ਜਾਏਗੀ ਪਰ ਉਹਦਾ ਅਸਰ ਕੀ ਹੋਇਆ ਉਲਟਾ ਹੋਇਆ ਕਿ ਇੱਕ ਭਗਤ ਸਿੰਘ ਨੂੰ ਉਹਨਾਂ ਨੇ ਅੰਦਰ ਡੱਕਿਆ ਤੇ ਕਰੋੜਾ ਭਗਤ ਸਿੰਘ ਨੇ ਬਾਹਰ ਜਨਮ ਲੈ ਲਿਆ ਔਰ ਉਸ ਲਹਿਰ ਨੇ ਦੇਸ਼ ਨੂੰ ਆਜ਼ਾਦੀ ਦਿਵਾ ਕੇ ਹੀ ਛੱਡੀ ਸੀ ਸੇਮ ਹੋਣਾ ਨਾ ਭਾਜੀ ਇੱਕ ਅਰਵਿੰਦ ਕੇਜਰੀਵਾਲ ਉਹਨਾਂ ਨੇ ਅੰਦਰ ਢੱਕਿਆ ਆ ਦੇਖੋ ਹਜ਼ਾਰਾਂ ਕਰੋੜਾਂ ਕੇਜਰੀਵਾਲ ਜਿਹੜੇ ਨੇ ਬਾਹਰ ਪੈਦਾ ਹੋ ਗਏ ਨੇ ਕਿਉਂਕਿ ਕੇਜਰੀਵਾਲ ਇੱਕ ਇਨਸਾਨ ਨਹੀਂ ਹੈ ਉਹ ਇੱਕ ਸੋਚ ਹੈ ਉਸ ਸੋਚ ਦੇ ਸਾਰਾ ਪੈਰਾ ਦਿੱਤਾ ਜਾ ਰਿਹਾ ਨਾ ਇਨਸਾਫੀ ਦੇ ਖਿਲਾਫ ਉਹ ਬੰਦੇ ਨੇ ਆਵਾਜ਼ ਚੁੱਕੀ ਸੀ ਨਾ ਇਨਸਾਫੀ ਦੇ ਖਿਲਾਫ ਹਮੇਸ਼ਾ ਉਹ ਬੰਦਾ ਲੜਦਾ ਆਇਆ ਤੇ ਜਿਹੜੀ ਉਹਦੀ ਟੀਮ ਹੈ ਉਹ ਵੀ ਨਾ ਇਨਸਾਫੀ ਦੇ ਖਿਲਾਫ ਹਮੇਸ਼ਾ ਲੜਦੀ ਹੀ ਰਹੇਗੀ ਅੱਜ ਦਾ ਜਿਹੜਾ ਸਾਡਾ ਹਵਨ ਜਾਗ ਹੈ ਅੱਜ ਦਾ ਜਿਹੜਾ ਸਾਡਾ ਵਰਤ ਆ ਉਹ ਸਾਡਾ ਤੈਹ ਦਿਲੋਂ ਆ कि ਅਸੀਂ ਪ੍ਰਮਾਤਮਾ ਅੱਗੇ ਵੀ ਅਰਦਾਸ ਕਰਨੇ ਆ ਕਿ ਜਿਹੜਾ ਇਨਸਾਫ ਆ ਉਹ ਹਮੇਸ਼ਾ ਹੁੰਦਾ ਆ ਅੱਗੇ ਵੀ ਹੁੰਦਾ ਰਹੇ ਤੇ ਕੇਜਰੀਵਾਲ ਸਾਹਿਬ ਨੂੰ ਇਨਸਾਫ ਮਿਲੇ ਜ਼ਮਾਨਤ ਮਿਲੇ ਉਹਨੇ ਤੇ ਉਹਨਾਂ ਦੇ ਉੱਤੇ ਪਾਇਆ ਈਡੀ ਵੱਲੋਂ ਝੂਠਾ ਕੇਸ ਜਿਹੜਾ ਉਹ ਖਾਰਜ ਹੋਏ ਤੇ ਕੇਜਰੀਵਾਲ ਸਾਹਿਬ ਅੱਗੇ ਨੂੰ ਵੱਡੇ ਹੋ ਕੇ ਜੇਲ੍ਹ ਤੋਂ ਬਾਹਰ ਆਣ ਸੋ ਸੋਨੀ ਸਾਹਿਬ ਅਰੈਸਟ ਪੈ ਗਈ ਆ ਸਾਰੇ ਵਰਕਰ ਜਿਹੜੇ ਨੇ ਉਹਨਾਂ ਨੇ ਕੰਬੇਨਿੰਗ ਕਰਨੀ ਸੀ ਇਲੈਕਸ਼ਨ ਵੀ ਇਲੈਕਸ਼ਨ ਤਾਂ ਵੀ ਦੂਰ ਚੱਲ ਰਿਹਾ ਤੇ ਕਿਉਂ ਹੋ ਰਿਹਾ ਸਾਰੇ ਪੰਜਾਬ ਦੇ ਵਿੱਚ ਇਹ ਅਰਦਾਸਾਂ ਹੋ ਰਹੀਆਂ ਨੇ ਪਾਠ ਹੋ ਰਹੇ ਹਨ ਜਗ ਹੋ ਰਹੇ ਠੀਕ ਹਨ ਦੇਖੋ ਜੀ ਸਹੀ ਦੇ ਵਾਸਤੇ ਹਮੇਸ਼ਾ ਹਵਨ ਜਗ ਹੀ ਹੁੰਦੇ ਨੇ ਗਲਤ ਦੇ ਵਾਸਤੇ ਦਾਦਾ ਗਰੀ ਹੁੰਦੀ ਸਮਝ ਤੋ ਕਿਉਂਕਿ ਅਸੀਂ ਸਹੀ ਦੇ ਨਾਲ ਆ ਇਸ ਲਈ ਅਸੀਂ ਹਵਨ ਜਗ ਤੇ ਯਕੀਨ ਕਰਨੇ ਪਰਮਾਤਮਾ ਤੇ ਯਕੀਨ ਕਰਨੇ ਸੁਪਰੀਮ ਕੋਰਟ ਤੇ ਯਕੀਨ ਕਰਨੇ ਆਪਣੀ ਨਿਆਂਪਾਲਿਕਾ ਤੇ ਯਕੀਨ ਕਰਨੇ ਕਿਉਂਕਿ ਅਸੀਂ ਸਹੀ ਦੇ ਨਾਲ ਆ ਇਸ ਕਰਕੇ ਅਸੀਂ ਸਹੀ ਰਸਤੇ ਤੇ ਆ ਸਹੀ ਬੰਦੇ ਦੇ ਨਾਲ ਆ ਸਹੀ ਸੋਚ ਦੇ ਨਾਲ ਆ ਇੱਕ ਸਹੀ ਮੰਥਨ ਤੇ ਤੁਰੇਦੇ ਆ ਔਰ ਇਨਸਾਫ ਲੈ ਕੇ ਹੀ ਹਟਾਂਗੇ ਜਿੰਨੀ ਦੇਰ ਤੱਕ ਇਨਸਾਫ ਨਹੀਂ ਮਿਲਦਾ ਐਦਾਂ ਹੀ ਰਹੂਗਾ ਬਿਲਕੁਲ ਜੀ ਜਿੰਨੀ ਦੇ ਤੱਕ ਇਨਸਾਫ ਨਹੀਂ ਮਿਲਦਾ ਉੰਦੇ ਤੱਕ ਇਹ ਸਭ ਕੁਝ ਚੱਲੇਗਾ ਵਰਕਰਾਂ ਦਾ ਜੋਸ਼ ਦਿਨ ਬਾਅਦ ਦਿਨ ਵਧੇਗਾ ਨਾ ਕਿ ਘਟੇਗਾ ਕਿਉਂਕਿ ਨਾ ਇਨਸਾਫੀ ਦੇ ਖਿਲਾਫ ਲੜਾਈਆਂ ਬੜੀਆਂ ਬੜੀਆਂ ਲੰਬੀਆਂ ਹੋ ਜਾਂਦੀਆਂ ਭਾਜੀ ਅਸੀਂ ਇਤਿਹਾਸ ਵੇਖਿਆ ਵਾ ਲੜਾਈਆਂ ਜਿਹੜੀਆਂ ਬਹੁਤ ਲੰਬੀਆਂ ਚੱਲ ਜਾਂਦੀਆਂ ਨੇ ਪਰ ਐਂਡ ਇਨਸਾਫ ਜਿਹੜਾ ਵਾ ਉਹ ਬੰਦੇ ਨੂੰ ਮਿਲਦਾ ਹੀ ਮਿਲਦਾ ਵਾ ਇਨਸਾਫ ਦੀ ਜਿੱਤ ਹੁੰਦੀ ਹੈ ਨਾ ਇਨਸਾਫੀ ਦੀ ਹਾਰ ਹਮੇਸ਼ਾ ਤਸ਼ੱਦਦ ਕਰਨ ਵਾਲਾ ਜਿਹੜਾ ਵਾ ਉਹ ਝੁਕਦਾ ਵਾ ਜਿੱਦੇ ਤੇ ਤਸ਼ੱਦਦ ਹੁੰਦੀ ਹੈ ਉਹ ਹੀਰੋ ਬਣ ਕੇ ਹੋਰ ਬਾਹਰ ਉੱਬਰ ਕੇ ਆਉਂਦਾ ਸੋ ਹੋਰ ਵੀ ਮੈਂਬਰ ਇੱਥੇ ਮੌਜੂਦ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਹੈ ਨਾ ਕੀ ਕਹਿਣਾ ਸੋ ਨਮਸਕਾਰ ਭਾਜੀ ਨਮਸਕਾਰ ਇਹ ਨਾਮ ਦੇ ਪਰਸਨਲ ਐਡਵੋਕੇਟ ਪਟਾਲਾ ਭਾਰਤ ਜੀ ਕਿੱਦਾਂ ਦੇਖਦੇ ਹੋ ਕਿ ਰਨ ਕਰ ਲਿਆ ਸਾਰੀ ਟੀਮ ਸਮੂਚੀ ਟੀਮ ਨੇ ਵਰਕਰਾਂ ਨੇ ਕਿ ਆਪਾਂ ਵਰਤ ਰੱਖਣਾ ਇੱਕ ਦਿਨ ਦਾ ਹਵਨ ਜੱਗ ਵੀ ਕਰਾਇਆ ਗਿਆ ਕੀ ਕਹਿਣਾ ਚਾਹਦੇ ਬਿਲਕੁਲ ਸਰ ਜਿਹੜਾ ਅਰਵਿੰਦ ਤੇਜੀਵਾਲ ਹੈ ਇੱਕ ਲਹਿਰ ਹੈ ਸਚਾਈ ਦੀ ਅਗਰ ਇਹ ਲਹਿਰ ਨੂੰ ਬਦਲ ਨਾ ਤਾ ਗਿਆ ਆਨ ਵਾਲਾ ਪਿਛੜਾ ਦੇਸ਼ ਦਾ ਬਹੁਤ ਮਾੜਾ ਹੋਏਗਾ ਜਿਹੜਾ 2024 ਚ ਤੁਹਾਨੂੰ ਇਹ ਜਿਹੜੀ ਲਹਿਰ ਹੈ ਇਹ ਨਵਾਂ ਰੁਪਾ ਤਾਂ ਪੂਰੇ ਇੰਡੀਆ ਦਾ ਦੇਖੋ ਮਿਲੇਗਾ ਦੇ ਵਿੱਚ ਜੀ ਜੀ ਸੋ ਹਵਨ ਜੱਗ ਵੀ ਕਰਵਾਇਆ ਗਿਆ ਤੇ ਉਹਨਾਂ ਦੀ ਜਿਹੜੀ ਲੰਮੀ ਉਮਰ ਵਾਸਤੇ ਵੀ ਤੇ ਹਰਾ ਹੀ ਵਾਸਤੇ ਵੀ ਜਰਾ ਕਰ ਰਹੇ ਐਦੇ ਉੱਤੇ ਇਲੈਕਸ਼ਨਾਂ ਦੀ ਕੰਪੇਨਿੰਗ ਤੇ ਇਤਨੀ ਕੋਈ ਅਸਰ ਪਾਉਂਗਾ ਨਹੀਂ ਸਰ ਜਿਹੜੇ ਇਲੈਕਸ਼ਨਾਂ ਦੇ ਤੇ ਨਹੀਂ ਕੋਈ ਸਰ ਨੂੰ ਜੀ ਜਿਹੜਾ ਕੀ ਇਲੈਕਸ਼ਨ ਲੈ ਕੇ ਤੁਸੀਂ ਮੈਂ ਕਹਿ ਰਹੇ ਹੋ ਕੋਈ ਸੈਪਰੇਟ ਇਸ਼ੂ ਹੈ ਇਹ বিজেপি ਨੇ ਪ੍ਰੋਪਗੈਂਡਾ ਬਣਾਇਆ ਵਾ ਜਿਹੜੀ ਵੀ ਪਾਰਟੀ ਉਹਦੇ ਖਾਵਾ ਚੁੱਕਦੀ ਏ ਉਹ ਤੇ ਢੀੜੀ ਪਾਉਂਦੇ ਜੇਲ੍ਹ ਚ ਇਹ ਤੋਂ ਇਹ ਉਹਦੇ ਖਿਲਾਫ ਹੁੰਦੀ ਜਿਹੜੀ ਜਗ ਜਹਰ ਹੋ ਚੁੱਕੀ ਗੱਲ ਹੁਣ ਲੋਕੀ ਸਮਝ ਗਏ ਨੇ ਸਾਰੀ ਬੀਜੇਪੀ ਦੇ ਚਾਲਾਂ ਨੂੰ ਈੜੀ ਨੂੰ ਸਮਝ ਗਏ ਆ ਜਿਹੜੇ ਕਿ ਅੱਜ ਕੱਲ੍ਹ ਤੁਸੀਂ ਵੀ ਉਹ ਸਮਾਜੀ ਤਤਵ ਜਿਹੜੇ ਨਸ਼ਾ ਵੇਚਦੇ ਨੇ ਔਰ ਗਲਤ ਕੰਮ ਕਰਦੇ ਆ ਤਿੰਨਾ ਮਹੀਨੇ ਚਾਰ ਮਹੀਨੇ ਕੁੱਠੀ ਬਾ ਲੰਦੇ ਆ ਗੱਡੀਆਂ ਲੈ ਲੈਂਦੇ ਸ਼ੋਗਰ ਬਣ ਜਾਂਦੇ ਆ ਉਹਨਾਂ ਨੂੰ ਈੜੀ ਕਰੀ ਕੋਈ ਨਹੀਂ ਤੁਹਾਡਾ ਪੈ ਕਿੱਥੋਂ ਆਏ ਇਹ ਜਿਹੜੇ ਕੀ ਇਹੋ ਜੇ ਸੁਪਰੀਮੋ ਲੀਡਰ ਹੁੰਦੇ ਨੇ ਬਿਲਕੁਲ ਮਤਲਬ ਇਮਾਨਦਾਰ ਹੁੰਦੇ ਆ ਉਹਨਾਂ ਛਾੜੀ ਈ ਪੈ ਜਾਂਦੀ ਆ ਚਲੋ ਜੀ ਅੱਲੇ ਅੰਦਰ ਜਾਂ ਸਾਡੀ ਪਾਰਟੀ ਜੋਇਨ ਕਰੋ ਕੀ ਕਹਿਣਾ ਚਾਹੁੰਦੇ ਹੋ ਫਿਰ ਜਿਹੜਾ ਤੁਹਾਡੇ ਸਮਰਥਨ ਨੇ ਸਾਰੇ ਪੰਜਾਬ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਹੌਂਜਾਗ ਹੋ ਰਹੀ ਨੇ ਪਾਰਟ ਕਰਾ ਰਹੇ ਕੀ ਕਹਿਣਾ ਚਾਹੁੰਦੇ ਹੋ ਸਰ ਮੇਰੀ ਸਾਰੇ ਅੱਗੇ ਪੀਕ ਲੈ ਹੌਸਲਾ ਆਪਣਾ ਬਨਾਏ ਰੱਖੋ ਔਰ ਵੱਧ ਚੜ ਕੇ ਅੱਗੇ ਆਓ ਆਰਨ 2024 ਚੋਣਾਂ 13/13 13 ਜੋ 13 ਸਿਟਾ ਆਵਾਦੀ ਪਾਰਟੀ ਦੀ ਹੋਣੇ ਸੋ ਗੱਲਬਾਤ ਕੀਤੀ ਹੈ ਹੋਰ ਵੀ ਮੈਂਬਰ ਨੇ ਮੌਜੂਦ ਹੈ ਗੱਲਬਾਤ ਕਰਦੇ ਕੀ ਕਹਿਣਾ ਫਸਕਲ ਫਸਕਲ ਕੀ ਨਾਮ ਦੇ ਮੈਂ ਪਰਮਜੀਤ ਸਿੰਘ ਸੋਲ ਪ੍ਰਭਾਰੀ ਹਲਕਾ ਕਾਦੀਆਂ ਜੀ ਕੀ ਕਹਿਣਾ ਚਾਹੁੰਦੇ ਮੈਂ ਇਹ ਕੱਲ ਕਹਿਣਾ ਚਾਹੁੰਦਾ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਬੀਜ ਬੀ ਦੀ ਬੁਖਲਾਹਟ ਜੀ ਦੇਸ਼ ਵਿੱਚ ਕੇਜਰੀਵਾਲ ਸਾਹਿਬ ਇੱਕ ਬ੍ਰਾਂਡ ਬਣ ਚੁੱਕੇ ਨੇ ਡਵੈਲਪਮੈਂਟ ਤੇ ਸੇਤੂ ਤੋਂ ਤਾਂ ਤੇ এডਿਊਕੇਸ਼ਨ ਦੇਸ਼ ਵਿੱਚ ਇਹ ਚੀਜ਼ਾਂ ਬਹੁਤ ਜ਼ਰੂਰੀ ਸਨ ਜਿਹੜੀਆਂ ਅਜ ਤੱਕ 70 ਸਾਲ ਤੋਂ ਪਹਿਲਾਂ ਕਿਸੇ ਨੇ ਨਹੀਂ ਕੀਤੀਆਂ ਇੱਕ ਮਸੀਹਾ ਇਨਸਾਨ ਉੱਠਿਆ ਜਿਸ ਨੇ ਇੱਕ ਕਰਮ ਖਾਇਆ ਭਾਜਪਾ ਨੂੰ ਇਸ ਚੀਜ਼ ਦਾ ਬਹੁਤ ਵੱਡਾ ਡਰ ਹੈ ਜਿਸ ਤਾਈ ਕਹਿੰਦੇ ਹਾਏ ਰੱਬਾ ਹਾਏ ਰੱਬਾ ਭਾਜਪਾ ਦੇ ਅੰਦਰ ਇਹ ਆ ਗਈ ਹਾਏ ਰੱਬਾ ਕਿ केजरीवाल ਨੇ ਪਤਾ ਨਹੀਂ ਕੀ ਕਰ ਦੇਣਾ ਇੱਕ केजरीवाल ਅਜੇ ਬੰਦ ਕੀਤਾ ਹਜ਼ਾਰਾਂ ਕਰੋੜਾ केजरीवाल ਅਜੇ ਜਨਮ ਲੈ ਚੁੱਕੇ ਨੇ ਉਹਨਾਂ ਦੀ ਸੋਚ ਤੇ ਪਹਿਰਾ ਦਿੰਦੇ ਸੀ ਪਰ ਉਹ ਖੁਦ ਅੱਜ ਕੇਜਰੀਵਾਲ ਬਣ ਗਏ ਨੇ ਤੁਸੀਂ ਗੱਲ ਕਰ ਰਹੇ ਹੋ ਲੋਕ ਸਭਾ ਦੇ ਪੰਜਾਬ ਦੀ ਚੋਣਾਂ ਦੀ ਗੱਲ ਕਰ ਰਹੇ ਹੋ ਮੈਂ ਪੰਜਾਬ ਤੇ ਰਹਿਣ ਵਾਲਾ ਮੈਂ ਪੰਜਾਬ ਦੀ ਗੱਲ ਕਰਾਂਗਾ ਅੱਜ ਤੋਂ 20 25 ਦਿਨ ਪਹਿਲਾਂ ਜਦ ਕੇਜਰੀਵਾਲ ਸਾਹਿਬ ਅੰਦਰ ਨਹੀਂ ਸਨ ਬਾਹਰ ਸਨ ਤਾਂ ਜਿਹੜੇ ਸਾਡੇ ਵਲੰਟੀਅਰ ਚ ਉਹਨਾਂ ਸਪਿਰਟ ਘੱਟ ਸੀ ਅੱਜ ਆਮ ਆਦਮੀ ਪਾਰਟੀ ਵਲੰਟੀਅਰ ਆਪਣੇ ਆਪ ਨੂੰ ਕੇਜਰੀਵਾਲ ਸਮਝ ਕੇ ਲੋਕ ਸਭਾ ਦੀ ਇਲੈਕਸ਼ਨ ਲੜੇਗਾ ਅਤੇ 13 ਜੀਰੋ ਦਾ ਨਾਰਾ ਜਿਹੜਾ ਸਰਦਾਰ ਭਗਵੰਤ ਸਿੱਧਮਾਨ ਨੇ ਅਤੇ ਕੇਜਰੀਵਾਲ ਸਾਹਿਬ ਨੇ ਦਿੱਤਾ ਉਹ ਸੱਚ ਕਰਕੇ ਦਿਖਾਏਗਾ ਆਮ ਆਦਮੀ ਪਾਰਟੀ ਜਿੰਦਾਬਾਦ ਉਹਨਾਂ ਨੇ ਕਿਹਾ ਹੈ ਕਿ ਕਰ ਕਰ ਕੇਜਰੀਵਾਲ ਵਾਈ ਵਾਸਤੇ ਐਦਾਂ ਹਿਜਰਾਏ ਉਪਰਾਲਾ ਚੱਲਦਾ ਰਹੇਗਾ ਸੁਰਕੇਸ਼ ਕੁਮਾਰ ਤੁਲੀ ਬਟਾਲੇ ਤੋਂ ਨੇ ਕਿ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਅੱਜ ਜਿਹੜਾ ਇੱਕ ਦਿਨ ਦਾ ਜਿਹੜਾ ਵਰਤ ਵੀ ਰੱਖਿਆ ਜਾਏਗਾ ਸੋ ਹੋਰ ਵੀ ਮੈਂਬਰ ਮੌਜੂਦ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਕਿਉਂਕਿ ਬੜਾ ਵੱਡਾ ਪ੍ਰਾਨ ਹੈ ਕਿ ਇੱਕ ਦਿਨ ਦਾ ਵਰਤ ਰੱਖਣਾ ਘਰ ਘਰ ਕੇਜਰੀਵਾਲ ਤਸਵੀਰਾਂ ਵੀ ਤੁਹਾਨੂੰ ਫੇਰ ਇੱਕ ਵਾਰੀ ਦਿਖਾ ਦਾਂਗੇ ਤੇ ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਉਹਨਾਂ ਦਾ ਸੋ ਗੱਲਬਾਤ ਕਰਦੇ ਆ ਸੋ ਨਮਸਕਾਰ ਭਾਜੀ ਕੀ ਨਾਮ ਜੀ ਮੇਰਾ ਨਾਮ ਪ੍ਰਦੀਪ ਕੁਮਾਰ ਹੈ ਜੀ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਮੋਦੀ ਸਰਕਾਰ ਜਿਹੜੀ ਹੈ ਇੱਕ ਖਬਰਾਈ ਹੋਈ ਹੈ ਕੇਜਰੀਵਾਲ ਸਾਹਿਬ ਤੋਂ ਜੀ ਉਹਨਾਂ ਨੂੰ ਪਤਾ ਹੋਵੇ ਐਸ ਇਲੈਕਸ਼ਨ ਦੇ ਵਿੱਚ ਜੇ ਆਪਾਂ ਕੁਝ ਜਿੱਤਣਾ ਵਾ ਤੇ ਕੇਜਰੀਵਾਲ ਸਾਹਿਬ ਨੂੰ ਪਿਛੇ ਰੱਖਣਾ ਪੈਣਾ ਵਾ ਇਸ ਲਈ ਉਹਨਾਂ ਨੇ ਈਡੀ ਦਾ ਪਾ ਕੇ ਤੇ ਕੇਜਰੀਵਾਲ ਸਾਹਿਬ ਨੂੰ ਅੰਦਰ ਭੇਜਿਆ ਵਾ ਤੇ ਆਪਾਂ ਉਹਨਾਂ ਦੇ ਸਮਰਥਨ ਵਾਸਤੇ ਇੱਕ ਹਮਨ ਜੱਗਿਆ ਰੱਖਿਆ ਵਾ ਔਰ ਸਾਰੀ ਪਾਰਟੀ ਸਾਰਾ ਜਿਹੜਾ ਜੂਹਾ ਵਾ ਸਾਰਾ ਕੇਜਰੀਵਾਲ ਨੂੰ ਚਾਹੁੰਦਾ ਵਾ ਉਹ ਜਿੰਨਾ ਮਰਜ਼ੀ ਯਤਨ ਕਰ ਲੈਣ ਲੇਕਿਨ ਜਿਹੜੀ ਸੱਚ ਹੈ ਸੱਚ ਦਬਾਂਦਾ ਨਹੀਂ ਹੈ ਸਵੇ ਸੱਚ ਹਮੇਸ਼ਾ ਹੀ ਉੱਭਰ ਕੇ ਆਂਦਾ ਵਾ ਸੋ ਹੋਰ ਵੀ ਮੈਂਬਰ ਨੇ ਗੱਲਬਾਤ ਕਰਾਂ ਸਤਿ ਸ੍ਰੀ ਅਕਾਲ ਜੀ ਕੀ ਨਾਮ ਦੇ ਸਰਦੂਲ ਸਿੰਘ ਸਰ ਸਰਦੂਲ ਜੀ ਕਿੱਦਾਂ ਦੇਖਦੇ ਹੋ ਕਿ ਆਮ ਪਾਰਟੀ ਜਿਹੜੀ ਚਟਾਨ ਨਾ ਵਾਂਗ ਜਿਹੜੀ ਖੜੀ ਹੈ ਸੁਪਰੀਮੋ ਦੇ ਹੱਕ ਦੇ ਵਿੱਚ ਕੀ ਕਹਿਣਾ ਚਾਹੁੰਦੇ? ਇਹ ਸੱਚ ਹੈ ਜੀ। ਅ ਅਰ ਸੱਚੀ ਜਿਹੜਾ ਵਾ ਇਹ ਮੁੱਡੋ ਹੀ ਚੁਬਦਾ ਆਇਆ ਔਰ ਉਹਦੇ ਨਾਲ ਸਤਨਾ ਤਾਂ ਕੇਸ ਆਈਆਂ ਹੁੰਦੀਆਂ ਆਈਆਂ। ਜੀ। ਅੱਜ ਦੇਖੋ ਨਾ ਜਿਹੜੇ ਦੂਧੀਆਂ ਪਾਰਟੀਆਂ ਦੇ ਬੰਦੇ ਐਨੇ ਨੇ ਧੋਖੇ ਕਰਤੇ ਇੰਨੀਆਂ ਨਹੀਂ ਜਾਂਦਾ ਤਾਂ ਮਣਾਈਆਂ। ਉਹਨਾਂ ਨੂੰ ਈਡੀ ਨੇ ਜਦੋਂ ਸੁਣਾਤੇ ਗਿਆ ਤੇ ਉਧਰ ਰੜ ਗਏ ਉਹਨਾਂ ਤੇ ਕੋਈ ਗੇਸ ਨਹੀਂ ਜੀ ਸਾਡੇ ਅਰਵਿੰਦ ਕੇਜਰੀਵਾਦੀ ਰਾਸ਼ੀ ਪ੍ਰਧਾਨ ਇਹ ਨਹੀਂ ਮੰਨੀ ਤੇ ਉਹਨਾਂ ਨੂੰ ਜ਼ਬਰਦਸਤੀ ਅੰਦਰ ਦੇ ਦਿੱਤਾ ਇਹ ਸ਼ਰਮ ਵਾਲੀ ਗੱਲ ਹੈ ਇਹ ਕੋਈ ਦੇਸ਼ ਵਾਸਤੇ ਚੰਗੀ ਗੱਲ ਨਹੀਂ ਹੈ ਕਿਉਂਕਿ ਦੇਸ਼ ਵਾਸਤੇ ਚੰਗੀ ਗੱਲ ਇਹ ਆ ਕਿ ਜਿਹੜਾ ਮਾਨਦਾਰ ਬੰਦਾ ਹੈ ਉਹਦੀ ਹਾਂ ਪਿੱਠ ਧਾਪਣੀ ਉਹ ਜੇ ਜਦੋਂ ਪੇਠ ਥਾਪਾਂਗੇ 10 ਬੰਦੇ ਹੋਰ ਉਹਦੇ ਨਾਲ ਲੱਗਣਗੇ ਤੇ ਉਹਦੇ ਵਿੱਚ ਨੁਕਸਾਨ ਸਾਡੇ ਦੇਹ ਦਾ ਨਹੀਂ ਸਗੋ ਭਲਾਈ ਦੀ ਗੱਲ ਹੈ ਮੈਂ ਸੁਣਨਾ ਇਹ ਬਹੁਤ ਬੁਰੀ ਗੱਲ ਹੈ ਮਾਨ ਸਾਹਿਬ ਪੰਜਾਬ ਦੇ ਵਿੱਚ ਜੋ ਕੰਮ 75 ਸਾਲਾਂ ਚ ਨਹੀਂ ਹੋਇਆ ਉਹ ਕੰਮਾਂ ਨੂੰ ਲੈ ਕੇ ਇੰਨੀ ਜਦੋਜਾਦ ਕਰਦੇ ਨੇ ਬਾਈ ਔਰ ਮੈਂ ਅੱਜ ਖੁੱਲ ਕੇ ਕਹਿਣਾ ਚਾਹਾਂਗਾ ਕੁਝ ਬੜੇ ਬੜੇ ਮੂਰਖ ਲੋਕ ਚੰਗੇ ਬੰਦੇ ਨੂੰ ਵੱਧ ਘੱਟ ਬੋਲਦੇ ਮੈਂ ਸਮਝਾ ਇਹ ਘਰ ਦੇ ਵਿੱਚ ਵੀ ਬਿ ਸ਼ਰਮ ਹੋਣਗੇ